ਦੀਪ ਸਿੰਘ ਪਤਾ ਫਤੇਗੜ ਸਾਹਿਬ ਕਾਸਟ ਰਵੀ ਦਾਸੀਆ ਉਮਰ 13 1997 ਕੱਦ 5 ਫੁੱਟ 8 ਇੰਚ ਪੜ੍ਹਾਈ ਬੀ ਟੈਕ ਇਨ ਮਕੈਨੀਕਲ ਇੰਜੀਨੀਅਰਿੰਗ ਪ੍ਰਾ ਨੋ ਪੈਨ ਇੱਕ ਮੈਰਿਡ ਇੱਕ ਅੰਗੇਜਡ ਕਾਮੇਜੀ ਇਹਨਾਂ ਦਾ ਇੰਜੀਨੀਅਰਿੰਗ ਇਨ ਰੇਲਵੇ ਬ੍ਰਿਜ ਫੈਬ੍ਰਿਕਸ਼ਨ ਕੰਪਨੀ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਸੋਨੀਸ ਨੇਖੀ ਤੇ ਗ੍ਰੈਜੂਏਸ਼ਨ ਕੀਤੀ ਹੋਵੇ ਸਰਹੰਦ ਪਟਿਆਲਾ ਮੋਹਾਲੀ ਰਾਜਪੁਰਾ ਤੇ ਖੰਨਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ ਨਾਲ ਪਰਿਵਾਰ ਦੇ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ प्रदीप ਗਰੇਵਾਲ ਕਾਸਟ ਜੱਟ ਸਿਕੂਮਰ 19 ਜੁਲਾਈ 1987 ਕੱਦ 5 ਫੁੱਟ 10 ਇੰਚ ਪੜ੍ਹਾਈ ਬੈਚਲਰ ਇਨ ਕੰਪਿਊਟਰ ਐਪਲੀਕੇਸ਼ਨ ਡਿਪਲੋਮਾ ਇਨ ਜਨਰਲ ਸਟੱਡੀਜ਼ ਡਿਪਲੋਮਾ ਇਨ ਹਾਰਡਵੇਅਰ ਐਂਡ ਨੈਟਵਰਕਿੰਗ ਪਿਤਾ ਰਿਟਾਇਰ ਬਿਜ਼ਨਸਮੈਨ ਮਾਤਾ ਹਾਊਸ ਵਾਈਫ ਪਰ ਇੱਕ ਮੈਰਿਡ ਤੇ ਕੰਮ ਹੈ ਜੀ ਇਹਨਾਂ ਦਾ ਮੁੰਡਾ ਕੈਨੇਡਾ ਦੇ ਵਿੱਚ ਸਿਟੀਜ਼ਨ ਹੈ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਐਨ ਆਰ ਆਈ ਬੀ ਸੀ ਤੋਂ ਚਾ ਮਾਲਵੇ ਇਲਾਕੇ ਦੀ ਪੜ੍ਹੀ ਲਿਖੀ ਸੋਹਣੀ ਸੁਨਖੀ ਤੇ ਛੋਟੇ ਪਰਿਵਾਰ ਤੋਂ ਹੋਵੇ ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ ਵਟਸਐਪ ਨੰਬਰ ਤੇ ਮੈਸੇਜ ਕਰਕੇ ਬਾਇਓ ਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਪਤਾ ਡੇਲੋਂ ਕਾਸਟ ਅਰੋੜਾ ਖਤਰੀ ਉਮਰ ਜਨਵਰੀ 1982 ਪੜ੍ਹਾਈ ਪਲੱਸ 2 ਡਿਪਲੋਮਾ ਹੇਅਰ ਸਟਾਈਲਿਸਟ ਕਰਮਕਾਰੀ ਜੀ ਇਹਨਾਂ ਦਾ ਆਪਣਾ ਬਿਊਟੀ ਸੈਲੂਨ ਦਾ ਕੰਮ ਹੈ ਤੇ ਪਰਿਵਾਰ ਦੀ ਮੰਗੇ ਕੁੜੀ ਬੁਟੀਕ ਚਾ ਕੋਈ ਹੋਰ ਕੰਮ ਕਰਦੀ ਹੋਵੇ ਡਿਵੋਰਸਡ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਕਾਸਟ ਭਾਵੇਂ ਕੋਈ ਵੀ ਹੋਵੇ ਵੈਰੀਜ ਬਿਊਰੋ ਵਾਲੇ ਇਹਨਾਂ ਨੂੰ ਮਾਫ ਕਰਨ ਤੇ ਕੱਦ 5 ਫੁੱਟ 5 ਇੰਚ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਹੁਮਨਦੀਪ ਕੌਰ ਕਾਸਟ ਜਾਤ ਸਿੱਖ ਗੋਤ ਬੜੈਜ ਉਮਰ 8 4 1999 ਕੱਦ 5 ਫੁੱਟ ਪੜਾਈ ਜੀ ਐਨ ਐਮ ਐਡ ਪੋਸਟ ਬੇਸਿਕ ਨਰਸਿੰਗ ਪੀਟਾ ਰਿਟਾਇਰ ਕੇ ਆਨਗੋ ਪ੍ਰਾਏ ਕੇ ਕੈਨੇਡਾ ਪੀਆਰ ਮਾਤਾ ਪਿਤਾ ਦੇ ਕੋਲ ਬੇਸਟਰ ਵੀਜ਼ਾ 10 ਸਾਲ ਦਾ ਤੇ ਕਾਮੇ ਜੀ ਇੰਨਾ ਦਾ ਵਰਕ ਪਰਮਿਟ ਤੇ ਲੜਕੀ ਪੀਆਰ ਫਾਈਲ ਅਪਲਾਈ ਤੇ ਪਰਿਵਾਰ ਦੀ ਮੰਗੇ ਜੀ ਮੁੰਡਾ ਕੈਨੇਡਾ ਹੋਵੇ ਜੇ ਪੰਜਾਬ ਖਾਨਦਾਨੀ ਪਰਿਵਾਰ ਹੋਵੇ 8 ਤੋਂ 10 ਕਿਲੇ ਚ ਮੀਨ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਪਤਾ ਜ਼ਿਲ੍ਹਾ ਮੋਗਾ ਕਾਸਟ ਰਾਮਗੜੀਆ ਸਿੱਖ ਗੋਤਰਾ ਟੇ ਪ੍ਰਾ ਇੱਕ ਕਨੇਡਾ ਪੈਨ ਇੱਕ ਕਨੇਡਾ ਪੜਾਈ ਬੀਟੈਕ ਇੰਡੀਆ ਕੋਲੰਬੀਆ ਬ੍ਰਿਟਿਸ਼ ਮਾਤਾ ਹਾਊਸ ਵਾਈਫ ਪਿਤਾ ਪ੍ਰਾਈਵੇਟ ਠੇਕੇਦਾਰ ਤੇ ਕਾਮੇ ਜੀ ਨਾ ਦਾ ਮੁੰਡਾ ਕਨੇਡਾ ਦੇ ਵਿੱਚ ਵਰਕ ਪਰਮਟ ਤੇ ਆ ਨਸ਼ੇ ਤੋਂ ਰਹਿਦੀ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਵਧੀਆ ਪਰਿਵਾਰ ਤੋਂ ਹੋਵੇ ਸੋਹਣੀ ਸੁਨਖੀ ਹੋਵੇ ਪੜੇ ਲਿਖੀ ਹੋਵੇ ਤੇ ਕਨੇਡਾ ਨੂੰ ਪੈ ਲੈ ਜੀ ਜੇਕਰ ਇੰਡੀਆ ਤੋਂ ਹੋਵੇ ਤਾਂ ਵਧੀਆ ਪਰਿਵਾਰ ਤੋਂ ਹੋਵੇ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ ਜੀ ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਜਗਰੂਪ ਸਿੰਘ ਪਤਾ ਅਜਨਾਲਾ ਜ਼ਿਲ੍ਹਾ ਅਮਰitsar ਕਾਸਟ ਜੱਟ ਸਿੱਖ ਗੋਤ ਮਾਗੜ ਉਮਰ 1988 ਪੜ੍ਹਾਈ ਬੀਏ ਬਿਜ਼ਨਸ ਮੈਨੇਜਮੈਂਟ ਆਸਟ੍ਰੇਲੀਆ ਪੈਣ ਇੱਕ ਮੈਰਿਡੇ ਭਰਾ ਨੋ ਪਿਤਾ ਐਕਸਪਾਇਰ ਨਹੀਂ ਤਿਕਾਮੇ ਜੀ ਇਹਨਾਂ ਦਾ ਆਪਣਾ ਕੰਮ ਹੈ ਵਧੀਆ ਆਮਦਨੀ ਵਧੀਆ ਘਰ ਪਰਿਵਾਰ ਹੈ ਤੇ ਪਰਿਵਾਰ ਦੀ ਮੰਗੇ ਜੀ ਕੁੜੀ ਸੋਨੀਸ ਨਖੀ ਪੜੀ ਲਿਖੀ ਹੋਵੇ ਹੋਰ ਪਰਿਵਾਰ ਦੀ ਕੋਈ ਮੰਗਣੀ ਸਿੰਪਲ ਵਿਆਹ ਕਰਨਾ ਹੈ ਤੇ ਇਨਕੇ ਲਈ ਇਨਾਂ ਕੋਲ ਜ਼ਮੀਨ ਹੈ ਜੀ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 12/8/1991 ਕਾਸਟ ਜੱਟ ਸਿੱਖ ਗੋਤ ਸਰਾ ਹਾਈਟ 6 ਫੁੱਟ ਪੜਾਈ ਬੀਏ ਪਾਸ ਮੁੰਡਾ ਤਲਾਖ ਸ਼ੁਦਾਏ ਜੀ ਕਾਮੇ ਜੀ ਇਹਨਾਂ ਦਾ ਪਹਿਲਾ ਬਾਹਰਲੀ ਕੰਟਰੀ ਦੇ ਵਿੱਚ ਰਹਿੰਦੇ ਸੀ ਤੇ ਹੁਣ ਖੇਤੀਬਾੜੀ ਕਰਦੇ ਨੇ ਜ਼ਮੀਨ 7 ਕਿੱਲੇ ਆ ਦੋ ਭਰਾ ਨੇ ਜ਼ਿਲ੍ਹਾ ਤਰੰਗਤਾਰਨ ਪਰ ਆਏ ਕੇ ਮੈਰਿਡ ਤੇ ਕੈਨੇਡਾ ਪੀਆਰ ਐ ਪੈਨ ਆਏ ਕੇ ਮੈਰਿਡ ਤੇ ਕੈਨੇਡਾ ਪੀਆਰ ਪਿਤਾ ਖੇਤੀવાડી ਦਾ ਕੰਮ ਕਰਦੇ ਨੇ ਤੇ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ ਹੈ। ਮਾਤਾ ਹਾਊਸ ਵਾਈਫ ਨੇ ਤੇ ਕੈਨੇਡਾ ਦੇ ਵਿੱਚ ਰਹਿੰਦੇ ਨੇ। ਤੇ ਪਰਿਵਾਰ ਦੀ ਮੰਗੇ ਜੀ ਕੁੜੀ ਦਾ ਕੱਦ 5 ਫੁੱਟ 3 ਇੰਚ ਤੋਂ ਘੱਟ ਨਾ ਹੋਵੇ, ਸੋਹਣੀ ਸੁਨੱਖੀ ਹੋਵੇ, ਘਰੇ ਲੋ ਕੰਮ ਕਰ ਜਾਣਦੀ ਹੋਵੇ। ਤੇ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਿਆ ਜੀ ਦਿੱਤੇ ਗਿਆ ਨੰਬਰ ਆਦੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ। ਅਮਕਾਹਰ ਪਤਾ ਜਲੰਧਰ ਕਾਸਟ ਖਤਰੀ ਅਰੋੜਾ ਉਮਰ 21 1992 ਪੜਾਈ ਮਾਸਟਰ ਕਮਰਸ ਡਿਪਲੋਮਾ ਇਨ ਕਨੇਡਾ ਪ੍ਰਾਏਕ ਮੈਰੀਡ ਇ ਕਨੇਡਾ ਸੌਰੀ ਪ੍ਰਾਏਕ ਮੈਰੀਡ ਤੇ ਇੱਕ ਕਨੇਡਾ ਹੈ ਤੇ ਕੰਮੇ ਜੀ ਇਨਾਦਾ ਕੁੜੀ ਕਨੇਡਾ ਵਰਕ ਪਰਮਿਟ ਤੇ ਆ ਵਿਤਾ ਦਾ ਆਪਣਾ ਬਿਜ਼ਨਸ ਤੇ ਪਰਵਾਰ ਦੀ ਮੰਗੇ ਜੀ ਮੁੰਡਾ ਕਨੇਡਾ PR ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਿਆ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਕਾਸਟ ਜੱਟ ਸਿੱਖ ਗੋਦ ਸੰਦੂ ਉਮਰ 12 1994 ਕੱਦ 5 ਫੁੱਟ 10 ਇੰਚ ਪੜਾਈ ਪਲੱਸ ਟੂ ਪਾਸ ITI ਕੰਪਿਊਟਰ ਡਿਪਲੋਮਾ ਲੈਬਾਰਟਰੀ ਪੈਨ ਏਕੇ ਕਨੇਡਾ ਹੈ ਕਾ ਮੇजे ਮੁੰਡੇ ਦਾ ਕਨੇਡਾ ਦਾ 10 ਸਾਲ ਦਾ ਮਲਟੀਪਲ ਵੀਜ਼ਾ ਲੱਗਿਆ ਹੋਇਆ ਹੈ ਕਨੇਡਾ ਜਾ ਕੇ ਵਾਪਸ ਆਇਆ ਹੈ ਤੇ ਪਰਿਵਾਰ ਦੀ ਮੰਗੇ ਕੁੜੀ ਸੋਹਣੀ ਸੁਨਖੀ ਪੜੀ ਲਿਖੀ ਗ੍ਰੈਜੂਏਟ ਹੋਵੇ ਤੇ ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਜੀ ਦਿੱਤੇ ਗਏ ਨੰਬਰਾਂ ਦੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਹਾਂਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਲਾਵਿਸ਼ ਗਰਗ ਪਤਾ ਮੋਰ ਮੋੜ ਮੰਡੀ ਬਠਿੰਡਾ ਕਾਸਟ ਹਿੰਦੂ ਉਮਰ 16 1991 ਕੱਦ 5 ਫੁੱਟ 6 ਇੰਚ ਪੜਾਈ ਬੀਏ ਪਾਸ ਭਰਾ 1 ਕੇ ਮੈਰਿਡੇ ਭੈਣਾਂ 2 ਨੇ ਮੈਰਿਡ ਨੇ ਪਿਤਾ ਅਰਜਨ ਦਾਸ ਐਕਸਪਾਇਰ ਮਾਤਾ ਬਿਮਲਾ ਦੇਵੀ ਹਾਊਸ ਵਾਈਫ ਕੰਮ ਮੇਜੇ ਨਾਦਾ ਕਮਿਸ਼ਨ ਏਜੰਟ ਟਰੈਵਲ ਏਜੰਟ ਆਪਣਾ ਕਾਰੇਜੀ ਸਮੂਹ ਫਲੋਰਸ ਸ਼ਾਪਸ ਪਰਿਵਾਰ ਵੈਸ਼ਨੋਈ ਜੀ ਦੇ ਪਰਿਵਾਰ ਦੀ ਮਹੰਗੇ ਗੁੜੀ ਸੋਹਣੀ ਸਰਖੀ ਪੜੀ ਲਿਖੀ ਹੋਵੇ ਪਰਿਵਾਰ ਵੈਸ਼ਨੋ ਹੋਵੇ ਤੇ ਵਧੀਆ ਪਰਿਵਾਰ ਤੋਂ ਹੋਵੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ